ਪੰਜਾਬ ਸਰਕਾਰ ਵੱਲੋਂ ਲਗਾਤਾਰ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕਿਸਾਨ ਆਪਣੇ ਖੇਤਾਂ ਵਿੱਚ ਰਹਿੰਦ ਖੂੰਹਦ ਨੂੰ ਅੱਗ ਨਾ ਲਗਾਉਣ, ਇਸ ਨਾਲ ਕਈ ਵੱਡੇ ਹਾਦਸੇ ਵਾਪਰਦੇ ਹਨ, ਪਰ ਕਿਸਾਨ ਖੇਤਾਂ ਵਿੱਚ ਅੱਗ ਲਗਾਉਣ ਤੋਂ ਬਾਜ਼ ਨਹੀਂ ਆ ਰਹੇ। ਤਾਜ਼ਾ ਮਾਮਲਾ ਗੁਰਦਾਸਪੁਰ ਦੇ ਪੰਡੋਰੀ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿਸੇ ਕਿਸਾਨ ਵੱਲੋਂ ਖੇਤਾਂ ਵਿੱਚ ਲਗਾਈ ਅੱਗ ਪਨਸਪ ਦੇ ਗੋਦਾਮਾਂ ਤੱਕ ਪਹੁੰਚ ਗਈ, ਜਿਸ ਨਾਲ ਪਨਸਪ ਦੇ ਗੋਦਾਮ ਅੰਦਰ ਪਏ ਲੱਕੜ ਅਤੇ ਪਲਾਸਟਿਕ ਦੇ ਕਰੇਟਾਂ ਨੂੰ ਅੱਗ ਲੱਗ ਗਈ। ਇਸੇ ਨਾਲ ਹੀ ਬੜੀ ਮੁਸ਼ੱਕਤ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਗੱਡੀਆਂ ਨੇ ਇਸ ਤੇ ਕਾਬੂ ਪਾਇਆ। ਤੇ ਪਹੁੰਚੇ ਫਾਇਰ ਬ੍ਰਿਗੇਡ ਅਫਸਰ ਨੇ ਦੱਸਿਆ ਕਿ ਜੇ ਅੱਗ ਤੇ ਕਾਬੂ ਨਾ ਪਾਇਆ ਜਾਂਦਾ ਤਾਂ ਗੋਦਾਮ ਦੇ ਵਿੱਚ ਰੱਖੇ ਲੱਖਾਂ ਰੁਪਇਆਂ ਦਾ ਅਨਾਜ ਸੜ ਕੇ ਸੁਆਹ ਹੋ ਜਾਣਾ ਸੀ।
ਇੱਕ ਵਾਰੀ ਤਾਂ ਵੱਧ ਗਈ।
ਨਹੀਂ ਨਹੀਂ,
ਫੇਰ ਵੱਧ ਗਈ ਹੋਣੀ ਹੈ ਭੈਣ ਚੋਦ ਮਾਂ।
ਹਾਂ, ਪਿੱਛੇ ਐਂਡ ਤੇ ਬੜੀ ਉਹਨਾਂ।
ਸਾਢੇ ਗਿਆਰਾਂ ਵਜੇ ਸਾਨੂੰ ਫੋਨ ਕਾਲ ਆਉਂਦੀ ਆ ਕਿ ਪੰਡੋਰੀ ਰੋਡ ਤੇ ਐਫ ਇਹਦੇ ਪਨਸਪ ਦੇ ਗੋਦਾਮਾਂ ਦੇ ਅੰਦਰ ਨਾ ਅੱਗ ਲੱਗ ਗਈ ਆ। ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਤਿੰਨ ਫਾਇਰ ਬ੍ਰਿਗੇਡ ਦੀ ਗੱਡੀਆਂ ਮੌਕੇ ਤੇ ਪਹੁੰਚਾਤੀਆਂ। ਇੱਕ ਮੈਂ ਬਟਾਲੇ ਫੋਨ ਕਰਤਾ, ਬਟਾਲੇ ਨੂੰ ਗੱਡੀ ਦੋ ਮਿੰਟ 'ਚ ਆ ਰਹੀ ਹੈ ਇੱਥੇ, ਤੇ ਤਕਰੀਬਨ ਅੱਗ ਤੇ ਕੰਟਰੋਲ ਹੀ ਆ, ਜਿਹੜਾ ਖਤਰੇ ਵਾਲਾ ਕੰਮ ਆ ਉਹ ਟਲ ਗਿਆ।
ਅੱਗ ਨੇ ਕਿੱਥੇ ਕਿੱਥੇ ਘੇਰਾ ਪਾਇਆ, ਕਿਹੜੀ ਕਿਹੜੀ ਚੀਜ਼?
ਅੱਗ ਨੇ ਗੋਦਾਮਾਂ ਦੇ ਚਾਰੇ ਪਾਸੇ ਘੇਰਾ ਪਾਇਆ ਹੋਇਆ ਜੀ। ਇਹ ਤੁਸੀਂ ਵੇਖ ਸਕਦੇ ਹੋ, ਫੋਟੋ ਲੈ ਸਕਦੇ ਹੋ ਕਿ ਕਿੱਦਾਂ ਅੱਗ ਨੇ ਸਾਰੇ ਪਾਸੇ ਘੇਰਾ ਪਾਇਆ ਦਾ।
ਕਿਹੜੀ ਕਿਹੜੀ ਚੀਜ਼ ਲਪੇਟ ਚ ਲਈ ਹੈ?
ਇਹ ਫਿਲਹਾਲ ਤੇ ਇਹ ਲੱਕੜ ਦੇ ਕਰੇਟ ਆ ਤੇ ਪਲਾਸਟਿਕ ਦੇ ਕਰੇਟ ਆ, ਇਹ ਇਹਨਾਂ ਨੂੰ ਹਜੇ ਲੱਗੀ ਅੱਗ। ਚਲੋ ਅੰਦਰ ਬਚਾਅ ਵਾ, ਕਣਕ ਕੁਣਕ ਦਾ ਬਚਾਅ ਵਾ।
ਕਿੰਨਾ ਕੁ ਨੁਕਸਾਨ ਆ?
ਇਹਦਾ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਇਹ ਹੁਣ ਇੰਸਪੈਕਟਰ ਸਾਹਿਬ ਨੂੰ ਪੁੱਛਦੇ ਆ ਵੀ ਕੀ। ਨਹੀਂ, ਸੱਤਰ ਪਰਸੈਂਟ ਕੰਟਰੋਲ ਪਾ ਲਿਆ ਜੀ, ਤੀਹ ਕੁ ਪਰਸੈਂਟ ਰਹਿ ਗਿਆ ਜੀ।
ਗੋਦਾਮ
ਅਨਾਜ ਹਜੇ ਤੇ ਸੇਫ ਹੀ ਲੱਗਦਾ ਮੈਨੂੰ। ਚਲੋ ਇਹ ਬਸ ਇੱਕ, ਅ, ਘੰਟਾ ਅੱਧਾ ਘੰਟਾ ਲੱਗਦਾ ਜੀ। ਬੋਰੀਆਂ ਦਾ ਬਚਾਅ ਵਾ? ਬੋਰੀਆਂ ਦਾ ਬਚਾਅ ਹੀ ਤਕਰੀਬਨ ਲੱਗਦਾ ਮੈਨੂੰ ਅਜੇ ਤੱਕ।
ਲੱਗੀ ਕਿੱਦਾਂ ਪਤਾ ਲੱਗਾ ਤੱਕ?
ਇਹ ਸਾਰਾ ਇਹ ਨਹੀਂ ਅੰਦਾਜ਼ਾ ਨਹੀਂ ਲਗਾ ਸਕਦਾ ਕਿੱਦਾਂ ਲੱਗੀ ਆ, ਇਹਦਾ ਇਹ ਪਤਾ ਨਹੀਂ ਲੱਗ ਸਕਿਆ।
ਇਹ ਜਸਵੀਰ ਕੌਰ ਗਡਾਊਨ ਆ ਪਨਸਪ ਦਾ। ਆਪਣੀ ਮੇਰੇ ਵੱਲੋਂ ਇਲੈਕਸ਼ਨ ਡਿਊਟੀ ਸੀ, ਮੈਂ ਇਲੈਕਸ਼ਨ ਡਿਊਟੀ ਅਟੈਂਡ ਕਰ ਰਿਹਾ ਸੀ। ਮੈਨੂੰ ਇੱਥੋਂ ਫੋਨ ਆਇਆ ਕਿ ਇੱਦਾਂ ਅੱਗ ਲੱਗ ਗਈ ਆ। ਐਕਚੁਅਲੀ ਅੱਗ ਲੱਗੀ ਆ, ਜਿਹੜਾ ਅੱਗੇ ਨਾਰਸ ਪਏ ਆ, ਉਹਨਾਂ ਨੇ ਅੱਗ ਲਾਤੀ ਇੱਥੇ ਤੇ ਇਹਨਾਂ ਨੇ ਕਰੇਟਾਂ ਨੇ ਅੱਗ ਫੜ ਲਈ। ਤੇ ਉਸ ਤੋਂ ਬਾਅਦ ਆਪਾਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਅੱਗ ਨੇ ਜ- ਚੰਗੀ ਜ਼ੋਰ ਨਾਲ ਅੱਗ ਫੜ ਲਈ, ਜਿਹਦੇ ਕਿ ਕਾਫੀ ਜ਼ਿਆਦਾ ਅੱਗ ਲੱਗ ਗਈ ਗਡਾਊਨ ਨੂੰ, ਕਰੇਟਾਂ 'ਚ, ਕਵਰਾਂ 'ਚ ਤੇ ਅੰਦਰ ਵੀ ਤੁਹਾਡੇ ਸਾਹਮਣੇ ਚੱਕਿਆਂ ਨੂੰ ਵੀ ਆਪਾਂ ਪਾਣੀ ਪੂਣੀ ਲਾ ਰਹੇ ਆ ਕਿ ਇੱਥੇ ਵੀ ਥੋੜ੍ਹਾ ਬਹੁਤਾ ਨੁਕਸਾਨ ਹੋਇਆ।
ਤੇ ਬਾਕੀ ਜਿੰਨਾ ਵੀ ਨੁਕਸਾਨ ਹੋਇਆ ਬਾਅਦ ਚ ਪਤਾ ਲੱਗੇਗਾ ਹੁਣ ਕੰਮ ਮੁੱਕਣ ਤੋਂ ਬਾਅਦ ਕਿੰਨਾ ਹੋਇਆ।
ਕਿੰਨੇ ਕਰੇਟ ਹੈਗੇ ਇੱਥੇ?
ਇੱਥੇ ਤੇ ਘੱਟੋ ਘੱਟ ਆਪਣੇ ਚੌਦਾਂ ਹਜ਼ਾਰ ਕਰੇਟ ਪਏ ਆ।
ਕਿੰਨਾ ਕੁ ਸੜ ਗਿਆ ਹੋਊਗਾ?
ਇਹ ਸਰ ਹੁਣ ਬਾਅਦ ਚ ਪਤਾ ਲੱਗੇਗਾ ਆਪਾਂ ਗਿਣ- ਗਿਣਤੀ ਮਾਰਨ ਤੋਂ ਬਾਅਦ ਹੀ ਕੀ ਸੜਿਆ ਕੀ ਨਹੀਂ।
ਨੁਕਸਾਨ ਕਿੰਨਾ ਲੱਗਦਾ, ਅਨੁਮਾਨ ਕਿੰਨਾ ਲੱਗਦਾ?
ਕਾਫੀ ਨੁਕਸਾਨ ਹੋ ਗਿਆ, ਬਾਕੀ ਉਹ ਉਹ ਗਿਣਤੀ ਤੋਂ ਬਾਅਦ ਹੀ ਪਤਾ ਲੱਗੇਗਾ।
ਹੁਣ ਅੱਗ ਬੁਝਾਈ ਜਾ ਰਹੀ, ਕਿੰਨੀ ਗੱਡੀਆਂ ਆਈਆਂ ਨੇ ਫਾਇਰ ਬ੍ਰਿਗੇਡ ਦੀਆਂ?
ਇੱਥੇ ਚਾਰ ਗੱਡੀ, ਪ- ਪੰਜਵੀਂ ਗੱਡੀ ਆ ਰਹੀ ਹੈ ਫਾਇਰ ਬ੍ਰਿਗੇਡ ਦੀ, ਚਾਰ ਗੱਡੀਆਂ ਆ ਗਈਆਂ।
ਅੱਗ ਕਾਰਨ ਕਾਰਨ ਕੀ ਆ ਕਿ ਕਿਸਾਨ ਨੇ ਲਾਈ
ਕਾ- ਕਾਰਨ ਅੱਗ ਸਾਹਮਣੇ ਆਪਣੇ ਇੱਥੇ ਨਾੜ ਦੇਖੋ, ਤੁਹਾਡੇ ਸਾਹਮਣੇ ਨਾੜ ਨੂੰ ਅੱਗ ਲੱਗ- ਲਾਈ ਸੀ ਕਿਸੇ ਨੇ।
ਇਹ ਕਿ ਕਿਸਾਨ ਨੇ ਲਾਈ ਕਿ ਜਾਂ ਕਿੱਦਾਂ ਬਾਹਰੋਂ ਕਿਸੇ ਨੇ ਲਾਤੀ?
ਇਹ ਕਿਸੇ ਕਿਸਾਨ ਨੇ ਲਾਈ ਹੋਣੀ ਹੈ। ਹਾਂਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਕੀ ਸਾਨੂੰ ਆਪਣਾ ਕਿ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਿਹਨਾਂ ਨੇ ਅੱਗ ਲਾਈ ਹੈ।
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਫਿਰ ਹੁਣ?
ਹਾਂ, ਕਾਬੂ ਹਜੇ ਤੱਕ ਕਾਬੂ ਪੈ ਪਿਆ।